ਸੱਜੇ ਤਾਂ ਪ੍ਰਾਣੀ ਸਾੜੀ ਨਹੀਂ ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ 400 ਤੋਂ ਉੱਪਰ ਫਿਰਦਾ 500 ਤੋਂ ਉੱਪਰ ਫਿਰਦਾ ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ ਬਸ ਉਹ ਬਹਿ ਜਾਂਦੇ ਆ ਜੀ ਸਰਸੇਵਰਾਂ ਨੂੰ ਸਿਰਸੇਵਰਾਂ ਨੂੰ ਉਹਨੂੰ ਬਿਠਾਉਂਦੇ ਨੇ ਗਾਲਾਂ ਕੱਢ ਦੋ ਪੰਜਾਬ ਨੂੰ ਫਿਰ ਆਜੋ ਫਿਰ ਇੱਥੇ ਵੋਟ ਲੈਣਾ ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇਹਨੇ ਪਾਰਲੀਮੈਂਟ ਚ ਨਹੀਂ ਤਾਂ ਇਹ ਜਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਥੇ ਜੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਪ탈ੀਬਾਨ ਨੂੰ 500 ਕਰੋੜ ਉਸੇ ਦਿਨ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਹੈ ਠੀਕ ਹੈ ਨਾ ਸੋ ਇਸ ਕਰਕੇ ਇਥੋਂ ਹੀ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ 8000 ਕਰੋੜ ਰੁਪਏ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਹੈ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰ ਲਾ ਪਰ ਨਹੀਂ ਬਗ ਹਾਂ ਬਿਹਾ ਹਰਚ ਦੇਣਾ 10000 ਰੁਪਏ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿ ਕਿ ਵੋਟਾਂ ਨੇ ਪੰਜਾਬ 'ਚ ਉਹ ਪੰਜਾਬ 'ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਹਿੰਦਰ ਸਿੰਘ ਉਹ ਬੀਜੇਪੀ 'ਚ ਹੀ ਨੇ ਉਠਾਓ ਬਾਜ ਵੀ ਤੂੰ ਆਂ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ 'ਚ ਹੀ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਂ ਆਉਂਦਾ ਬਿੱਟੂ ਨੂੰ ਕਿੱਕਾ ਬਿੱਟੂ ਕਿੱਥੇ ਸਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ 'ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆਂ ਬਿੱਟੂ ਕਿਹੜਾ ਤੂੰ ਐ ਚ ਲੈ ਰਿਆ ਅੱਜ ਕੱਲ੍ਹ ਕਸੇ ਤਰ੍ਹਾਂ ਸੀ ਨਾ ਬਿੱਟੂ ਕਿਹੜੇ ਤੂੰ ਹੈ ਰਹਿ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਂ ਹਣੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਆ ਬੀਜੇਪੀ ਚ ਫਿਰਦੀ ਆ ਹਤੇਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਹੈ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਹ ਲੋਕ ਪੁੱਛ ਲੈਣਗੇ ਜਾਂ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ ਬਾਦਸ਼ਾਹ ਤਰਨਤਾਰ ਦੇ ਲੋਕਾਂ ਨੂੰ ਪੀਸ ਲੈਣਾ ਹੈ ਜਮਾਨੀ ਦੇ ਦੇਖੋ ਮੈਂ ਇਹੀ ਕਹਿਣਾ ਬڑا ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚਲੀਏ ਸਕੂਲਾਂ ਵਾਲੇ ਪਾਸੇ ਚਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਨਿਵਰਸਟੀਆਂ ਖੋਲ੍ਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮੱਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮੱਝ ਵਾਲੇ ਲੈਣਗੇ ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਡਾਇਆ ਹੋਇਆ ਆਪਣੇ ਤੇ ਹਰੇਕ ਘਰ ਚ ਪਰਚਾ ਪਰਚਾ ਕਲਚਰ ਬਹੁਤ ਹੈ ਤੇ ਕਾਂਗਰਸਾਂ ਕੀ ਕਾਲੀਆਂ ਦੇ ਪਰਚੇ ਕਾਲੀਆਂ ਆ ਕੇ ਕਾਂਗਰਸਾਂ ਦੇ ਪਰਚੇ ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਹੈ ਥੋੜਾ ਜਿਹਾ ਨਿਆਂ ਦੇ ਪਰਚਿਆਂ ਤੋਂ ਲੋਕਾਂ ਨੂੰ ਵੀ ਨਿਜਾਤ ਮਿਲੀ ਹੈ ਕਹਿੰਦੇ ਹੁਣ ਨਹੀਂ ਹੁੰਦੇ ਪਰਚੇ ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ ਸੋ ਖਤਮ ਹੋ ਜਾਊਗਾ ਇਹ ਤਾਂ ਹੁਣ ਤਾਂ ਕਹਿੰਦੇ ਹੀ ਜਾਂਦੇ ਆ ਅਸੀਂ ਉਹ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਸਾਡੀ ਵਾਰੀ ਆ ਲੈਣ ਦੋ ਅਸੀਂ ਉਹ ਕਰਦੇ ਆਂਗੇ ਇਹ ਇਹ ਰਾਜਨੀਤੀ ਕਰ ਰਹੇ ਨੇ ਸਾਡੀ ਵਾਰੀ ਆ ਲੈਣ ਦੀ ਵਾਰੀ ਨੂੰ ਕੀ ਪਾਣੀ ਦੀ ਵਾਰੀ ਹੈ ਨੱਕਾ ਵਢਣਗੇ ਕੋਈ ਕੋਈ ਏਜੰਡਾ ਦਿੰਦੇ ਸੀ ਪੰਜਾਬ ਦਾ ਆ ਕਰਦਾਂਗੇ ਆ ਕਰਦਾਂਗੇ ਨਾ ਭਗਵੰਤ ਮਾਨ ਨੂੰ ਗਾਲਾਂ ਦਿੰਦੇ ਇੱਥੋਂ ਹੀ ਸਿੱਧ ਹੁੰਦਾ ਹੈ ਕਿ ਆਮ ਬੰਦਿਆਂ ਨੂੰ ਇਹ ਜਰਦੀ ਨਹੀਂ ਕਦੇ ਸਾਨੂੰ ਮਟੀਰੀਅਲ ਕਹਿੰਦੇ ਆ ਕਦੇ ਸਾਡੇ ਐਮ ਐਲ ਏ ਨੂੰ ਜਮੂਰੇ ਕਹਿੰਦੇ ਆ ਠੀਕ ਹੈ ਨਾ ਠੀਕ ਹੈ ਤੁਸੀਂ ਭਾਈ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੋ ਸਾਡੇ ਬਾਪੂ ਨਹੀਂ ਕਰਦੇ ਸੀਗੇ ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ ਪਰ ਇਹਦਾ ਮਤਲਬ ਇਹ ਥੋੜੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ ਸਾਨੂੰ ਵੀ ਕਾਗਜ਼ ਭਰਨੇ ਆ ਗਏ ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ 3 ਪੁੱਤ ਬੈੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬੈਗੇ ਸੋ ਇਹਨਾਂ ਨੇ ਠੇਕਾ ਲਿਆ ਕੋਈ ਨੰਬਰਦਾਰੀ ਹੈ ਗੈਂਗਸਟਰ ਬਾਤ ਕਾਫੀ ਹੈਵੀ ਹੈ ਹਰਮੀਤ ਜੀ ਨੂੰ ਵੀ ਕਾਫੀ ਫੇਸ ਤੋਂ ਧਮਕੀਆਂ ਗੈਂਗਸਟਰ ਬਣਾਏ ਕੀ ਨਹੀਂ ਹੈ ਜੀ ਕੋਈ ਗੈਂਗਸਟਰ ਬਣਾਏ ਕੀ ਨਹੀਂ ਹੈ ਜੇ ਬੱਤੁਰਤੇ ਜਾਈਏ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਵੀ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਪਾਈਆਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਹਰਮੀਤ ਜੀ ਨੂੰ ਵੀ ਧਮਕੀ ਤੇ ਆਏ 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 ਤਾਂ ਤੁਸੀਂ ਕਹਿੰਦੇ ਕਿ ਵੋਟਾਂ ਲੈ ਲੈਣਗੇ ਹਰਮੀਤ ਜੀ ਨੂੰ ਧਮਕੀ ਦੇ ਰਹੇ ਨੇ ਤਾਂ ਕੋ ਵੋਟਾਂ ਜਿਹੜੀਆਂ ਲੋਕ ਲੋਕ ਜਿਹੜੇ ਨੇ ਵੋਟਾਂ ਹੱਥ ਬਨ ਕੇ ਮਿਲਦੀਆਂ ਲੋਕਾਂ ਵੋਟਾਂ ਲੋਕਾਂ ਦੇ ਦੁੱਖ ਸੁੱਖ ਚ ਸਹਾਇ ਹੋ ਕੇ ਮਿਲਦੀਆਂ ਵੋਟਾਂ ਤਾਂ ਕੇ ਨਾਲ ਨਹੀਂ ਮਿਲਦੀਆਂ 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ ਠੀਕ ਹੈ ਨਾ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆਂ ਪੰਜਾਬ ਚੋਂ ਗੈਂਗਸਟਰਵਾਦ ਪੰਜਾਬ ਚੋਂ ਸਮਕਲਿੰਗ ਆ ਨਸ਼ਾ ਆ ਸਾਰਾ ਖਤਮ ਹੋਵੇ ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮਿਲਣ ਹੁਣ ਬਾਹਰਲੇ ਮੁਲਕਾਂ ਚ ਵੀ ਅਨਰੈਸਟ ਹੋ ਗਿਆ ਜੀ ਉਧਰੋਂ ਇਧਰੋਂ ਕੱਢਣ ਲੱਗ ਗਏ ਉਹ ਕਿੱਥੇ ਜਾਵਾਂਗੇ ਫਿਰ ਨਾ ਇਧਰ ਪੱਕੇ ਆ ਨਾ ਉਧਰ ਪੱਕੇ ਆ ਕਿੱਥੇ ਪੱਕੇ ਆ ਫਿਰ ਧਰਤੀ ਤੇ ਤਾਂ ਆਇਆ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨੂੰ ਇਧਰ ਨੂੰ ਕੱਢੀ ਜਾਂਦਾ ਜਾਵਾਂਗੇ ਕਿੱਥੇ ਸੀ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ ਚ ਹੀ ਸਾਂ ਨਹੀਂ ਪਾਉਂਦੇ ਵੀ ਢਾਬਾ ਖੋਲ ਲਿਆ ਢਾਬਾ ਚੱਲਣ ਲੱਗਿਆ ਲਿਆ ਦੇ ਹੁਣ ਐਨੇ ਲਿਆ ਢਾਬੇ ਚ ਮੇਰਾ ਹਿੱਸਾ ਹੈ ਬੱਸਾਂ ਚ ਮੇਰਾ ਹਿੱਸਾ ਹੈ ਕੁਝ ਨਹੀਂ ਛੱਡੇ ਇਹਨਾਂ ਨੇ ਸਮੋਸਿਆਂ ਦੀ ਰੇੜੀਆਂ ਦਾ ਕਿ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ ਖੇਤਰੀ ਪਾਰਟੀ ਨੂੰ ਵੋਟਾਂ ਪਾਓ ਖੇਤਰੀ ਪਾਰਟੀ ਕਿਹੜੀ ਖੇਤਰੀ ਪਾਰਟੀ ਖੇਤਰੀ ਪਾਰਟੀ ਦੇ ਮਾਂਜੇ ਹੋ ਜਹ ਹਜ ਤੱਕ ਅਸੀਂ ਤਾਬ ਨਹੀਂ ਆਏ ਖੇਤਰੀ ਪਾਰਟੀ ਨੂੰ ਜਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ ਕੌਣ ਆਲੂ ਵੇਚਦਾ ਕੌਣ ਕਚੋਰੀਆਂ ਵੇਚਦਾ ਕਿਹਦੇ ਕੋਲੇ ਸ਼ਕਰਗੰਦੀ ਹੈ ਉਹ ਖੇਤਰੀ ਵਾਲੇ ਨੂੰ ਜਿਆਦਾ ਪਤਾ ਹੁੰਦਾ ਸਵੈਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ ਗ ਉਹ ਸੇਫ ਨਹੀਂ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਨੇ ਕੋਈ ਨੁਕਸਾਨ ਕੀਤਾ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ